ਧੰਨ ਵਾਹਿਗੁਰੂ ਸਾਹਿਬ ਜੀ। ਸੱਚੀ ਕਾਰ ਕਮਾਵਣੀ, ਸੱਚ ਪਹਿਨਣ ਸਚ ਨਾਮ ਆਧਾਰ। ਸੱਚੀ ਸੰਗਤ ਸੱਚ ਮਿਲੈ, ਸਚੈ ਨਾਏ ਪਿਆਰ। ਸੱਚੈ ਸ਼ਬਦ ਹਰਖ ਸਦਾ, ਦਰ ਸੱਚੈ ਸਚਿਆਰ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ, ਜਿਸਨੂੰ ਨਦਰ ਕਰੈ ਕਰਤਾਰ। ਮਹੱਲਾ ਤੀਜਾ। ਹੋਰ ਵਿਡਾਣੀ ਚਾਕਰੀ, ਧ੍ਰਿਗ ਜੀਵਨ ਧ੍ਰਿਗ ਵਾਸ। ਅੰਮ੍ਰਿਤ ਛੋਡ ਬਿਖ ਲੱਗੇ, ਬਿਖ ਖਟਣਾ ਬਿਖ ਰਾਸ। ਬਿਖ ਖਾਣਾ ਬਿਖ ਪਹਿਨਣਾ, ਬਿਖ ਕੇ ਮੁਖ ਗਰਾਸ। ਐਥੈ ਦੁਖੋ ਦੁਖ ਕਮਾਵਣਾ, ਮੋਇਆ ਨਰਕ ਨਿਵਾਸ। ਮਨਮੁਖ ਮੋਹ ਮੈਲੇ ਸ਼ਬਦ ਨਾ ਜਾਣਨੀ, ਕਾਮ ਕ੍ਰੋਧ ਵਿਨਾਸ਼। ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨ ਆਵੈ ਰਾਸ। ਜਮਪੁਰ ਬੱਧੇ ਮਾਰੀਐ, ਕੋ ਨਾ ਸੁਣੇ ਅਰਦਾਸ। ਨਾਨਕ ਪੂਰਬ ਲਿਖਿਆ ਕਮਾਵਣਾ, ਗੁਰਮੁਖ ਨਾਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ।
ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਤੀਸਰੀ ਪੌੜੀ ਦੇ ਨਾਲ ਦੋ ਸ਼ਲੋਕ ਜਿਹੜੇ ਦਰਜ ਨੇ ਉਹਨਾਂ ਦਾ ਮੂਲ ਪਾਠ ਸਰਵਣ ਕੀਤਾ ਹੈ। ਕੱਲ੍ਹ ਆਪਾਂ ਇਹ ਪਾਵਨ ਪੰਕਤੀਆਂ ਸਾਂਝੀ ਕੀਤੀਆਂ ਸਨ ਕਿ ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ, ਸੱਚੀ ਸੰਗਤ ਸੱਚ ਮਿਲੈ ਸੱਚੈ ਨਾਏ ਪਿਆਰ। ਇਹ ਦੋ ਪੰਕਤੀਆਂ ਤੇ ਆਪਾਂ ਕੱਲ੍ਹ ਸਮਾਂ ਲਾਇਆ ਸੀ, ਪਰ ਅੱਜ ਮੈਂ ਮਾਫੀ ਚਾਹਾਂਗਾ, ਮੈਨੂੰ ਇਹਨਾਂ ਦੀ katha ਦੁਬਾਰਾ ਕਰਨੀ ਪੈਣੀ ਹੈ। ਉਹਦਾ ਕਾਰਨ ਕਿ ਕੱਲ੍ਹ ਮੋਬਾਈਲ ਨੂੰ ਕੋਈ ਪ੍ਰੋਬਲਮ ਆ ਗਈ, ਜਿਹਦੇ ਕਾਰਨ ਵੋਇਸ ਜਿਹੜੀ ਉਹ ਰਿਕਾਰਡ ਨਹੀਂ ਹੋਈ। ਇਹ ਵੀ ਵਿਚਾਰਾ ਬੁੱਢਾ ਹੋ ਗਿਆ ਹੁਣ, ਬਥੇਰਾ ਕਹਿੰਦਾ ਖਹਿੜਾ ਛੱਡ ਦਿਓ ਮੇਰਾ। ਖੈਰ, ਕਿਉਂਕਿ ਸੰਗਤ ਜਿਹੜੀ ਉਹ ਸੋਸ਼ਲ ਮੀਡੀਆ ਦੇ ਨਾਲ ਜੁੜੀ ਹੋਈ ਹੈ, ਇਸ ਕਰਕੇ ਉਹ ਕਲਿੱਪ ਜਿਹੜਾ ਖਰਾਬ ਨਾ ਹੋਵੇ। ਮੈਂ ਇੰਨੀ ਕੁ ਕੋਸ਼ਿਸ਼ ਕਰਾਂਗਾ ਕਿ ਕੱਲ੍ਹ ਵਾਲੀ katha ਰਿਪੀਟ ਨਾ ਹੋਵੇ, ਕਿਉਂਕਿ ਜਦੋਂ ਸ਼ਬਦ ਹੁੰਦਾ ਨਾ ਕੀਰਤਨ, ਜਿਹੜਾ ਸ਼ਬਦ ਅੱਜ ਪੜ੍ਹਿਆ ਤੁਸੀਂ ਉਹਨੂੰ ਕੱਲ੍ਹ ਵੀ ਸੁਣ ਸਕਦੇ ਜੇ, ਉਹਦਾ ਓਨਾ ਹੀ ਆਨੰਦ ਰਹਿੰਦਾ, ਉਹ ਬਾਣੀ ਹੈ। ਜਿਹੜੀ katha ਇਹ ਵਿਦਵਾਨਾਂ ਦੀ ਜਾਂ ਬੁਲਾਰੇ ਦੀ ਆਪਣਾ ਗਿਆਨ ਹੁੰਦਾ ਹੈ। katha ਜਦੋਂ ਰਿਪੀਟ ਹੋ ਜਾਂਦੀ ਹੈ ਉਹਦਾ ਸਵਾਦ ਮਰ ਜਾਂਦਾ, ਬੰਦਾ ਕਹਿੰਦਾ ਇਹ ਤਾਂ ਗੱਲ ਕੱਲ੍ਹ ਵੀ ਸੁਣੀ ਸੀ। ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਜੇ ਇੱਕ katha ਨੂੰ ਬਾਰ-ਬਾਰ ਵੀ ਕਰਨਾ ਹੈ ਤੇ ਅਸੀਂ ਉਹਨੂੰ ਥੋੜ੍ਹਾ ਥੋੜ੍ਹਾ ਚੇਂਜ ਕਰ ਦਈਏ, ਜਿੰਨੀ ਮਾਲਕ ਨੇ ਮੱਤ ਦਿੱਤੀ ਹੈ। ਤੇ ਮੈਂ ਕੋਸ਼ਿਸ਼ ਕਰਾਂਗਾ ਅੱਖਰੀ ਅਰਥ ਤੇ ਉਹੀਓ ਰਹਿਣਗੇ, ਪਰ katha ਥੋੜ੍ਹੀ ਜਿਹੀ ਆਪਾਂ ਚੇਂਜ ਕਰਕੇ ਵਿਆਖਿਆ ਇਹਦੀ ਥੋੜ੍ਹੀ ਜਿਹੀ ਬਦਲ ਕੇ ਸਾਂਝੀ ਕਰ ਲਈਏ। ਸੋ ਜਿਹੜੀ ਪਰਸੋਂ ਵਿਚਾਰ ਸੀ ਉਹ ਇਹ ਪੰਕਤੀ ਸੀ ਕਿ ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ। ਸੱਚੀ ਕਾਰ ਅਤੇ ਸੱਚ ਨਾਮ ਆਧਾਰ ਦੇ ਅਰਥ ਮੈਂ ਕੀਤੇ ਸਨ, ਸੱਚ ਪਹਿਨਣ ਰਹਿ ਗਿਆ ਸੀ ਜਿਹਦੀ ਕੱਲ੍ਹ ਵਿਆਖਿਆ ਕੀਤੀ ਸੀ। ਆਪਾਂ ਵਿਆਖਿਆ ਨਾਲ ਜੁੜੀਏ। ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਤੇ ਸਤਿਗੁਰੂ ਕਹਿੰਦੇ ਉਹਨੂੰ ਫਿਰ ਸੱਚੇ ਪਰਮਾਤਮਾ ਦੇ ਨਾਮ ਦੀ ਪੁਸ਼ਾਕ ਪਹਿਨਣਾ ਦਾ ਅਰਥ ਹੈ ਪੁਸ਼ਾਕ, ਉਹਨੂੰ ਪੁਸ਼ਾਕ ਵੀ ਨਸੀਬ ਹੁੰਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਕੁਝ ਰੂਪ ਦਿੱਤੇ ਜੀ ਪੁਸ਼ਾਕ ਦੇ। ਇੱਕ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਅੰਮ੍ਰਿਤ ਬਚਨ ਹੈ, ਕਹਿਣ ਲੱਗੇ ਤੂੰ ਸ਼ੁਭ ਕਰਮ ਕਰ ਤੇ ਤੈਨੂੰ ਸਰੀਰਕ ਰੂਪੀ ਚੋਲਾ ਮਿਲੇਗਾ ਪਰਮਾਤਮਾ ਦੇ ਦਰ ਦੇ ਉੱਤੋਂ, ਜਿਹਦੇ ਨਾਲ ਤੂੰ ਗਾਂਹ ਫਿਰ ਬੰਦਗੀ ਕਰ ਸਕਦਾ ਹੈ, ਤੈਨੂੰ ਚੰਗਾ ਜਿਹੜਾ ਉਹ ਜੀਵਨ ਮਿਲ ਸਕਦਾ ਹੈ। ਉਹ ਅਸੀਂ ਸਤਿਗੁਰਾਂ ਦੇ ਅੰਮ੍ਰਿਤ ਬਚਨ ਪੜ੍ਹਦੇ ਹਾਂ ਕਿ ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਕਿ ਕਰਮੀ ਦਾ ਅਰਥ ਤੇਰੇ ਕਰਮਾਂ ਦੇ ਨਾਲ, ਕੱਪੜੇ ਦਾ ਅਰਥ ਹੈ ਸਰੀਰਕ ਰੂਪੀ ਚੋਲਾ। ਜੇ ਤੂੰ ਸ਼ੁਭ ਕਰਮ ਕੀਤੇ ਤੇ ਤੈਨੂੰ ਪਰਮਾਤਮਾ ਦੇ ਕੋਲੋਂ ਜਦੋਂ ਦੁਬਾਰਾ ਜਨਮ ਹੋਵੇਗਾ ਤੇ ਮਨੁੱਖਾ ਜਨਮ ਰੂਪੀ ਚੋਲਾ, ਸਰੀਰ ਰੂਪੀ ਚੋਲਾ ਤੈਨੂੰ ਚੰਗਾ ਮਿਲੇਗਾ। ਇੱਕ ਬਾਣੀ ਨੇ ਇਹ ਪੱਖ ਲਿਆ ਹੈ।
ਦੂਸਰਾ, ਪੁਸ਼ਾਕ ਦੇ ਬਾਣੀ ਦੇ ਜਿਹੜੇ ਅਰਥ ਨੇ, ਮੈਂ ਸਿਰਫ ਅੱਜ ਅੰਤਰੀਵ ਅਰਥ ਕਰਨੇ ਨੇ। ਦੂਸਰਾ, ਜਿਹੜੇ ਬਾਣੀ ਦੇ ਵਿੱਚ ਪੁਸ਼ਾਕ ਦੇ ਅਰਥ ਆਏ ਨੇ, ਉਹ ਪ੍ਰੇਮ ਦਾ ਕੱਪੜਾ ਆਇਆ ਜਿਹਦੇ ਨਾਲ ਮਨੁੱਖ ਦੀ ਪੱਤ ਢੱਕੀ ਜਾਂਦੀ ਹੈ। ਅਕਸਰ ਦੁਨੀਆ ਦੇ ਵਿੱਚ ਜਿਹੜਾ ਅਮੀਰ ਬੰਦਾ ਹੁੰਦਾ ਹੈ ਨਾ, ਉਹਦੇ ਗੁਨਾਹਾਂ ਨੂੰ ਪੈਸੇ ਦੇ ਨਾਲ ਜਿਹੜਾ ਉਹ ਢੱਕ ਦਿੱਤਾ ਜਾਂਦਾ ਹੈ। ਅਮੀਰ ਬੰਦੇ ਦੀ ਕਦੇ ਵੀ ਜਿਹੜੀ ਉਹ ਬਦਨਾਮੀ ਨਹੀਂ ਹੁੰਦੀ, ਜੇ ਹੋਵੇਗੀ ਵੀ ਤੇ ਉਹ ਆਪਣੇ ਪੈਸੇ ਦੇ ਨਾਲ ਕੋਈ ਨਾ ਕੋਈ ਸ਼ੋਸ਼ਾ ਛੱਡ ਦੇਵੇਗਾ, ਲੋਕ ਫਿਰ ਉਹਦੀ ਤਾਰੀਫ ਕਰਨ ਲੱਗ ਪੈਣ। ਕਿਉਂਕਿ ਜਿਹੜਾ ਗਰੀਬ ਵਰਗ ਹੁੰਦਾ ਹੈ ਉਹਨੂੰ ਪੈਸੇ ਦੀ ਲੋੜ ਹੁੰਦੀ ਹੈ, ਚੰਗੇ ਜਾਂ ਮਾੜੇ ਨਾਲ ਉਹਨੂੰ ਕੋਈ ਮਤਲਬ ਨਹੀਂ। ਅਮੀਰ ਦਾ ਜਿਹੜਾ ਹੈ ਉਹ ਨੰਗੇਜ ਜਾਂ ਅਮੀਰ ਦਾ ਜਿਹੜਾ ਪਾਪ ਹੈ ਉਹ ਪੈਸੇ ਦੇ ਨਾਲ ਢੱਕਿਆ ਜਾ ਸਕਦਾ ਹੈ, ਪਰ ਜਿਹੜਾ ਇੱਕ ਸਧਾਰਨ ਮਨੁੱਖ ਹੈ ਉਹਦੇ ਪਾਪ ਕਿਵੇਂ ਢੱਕੇ ਜਾਣ? ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦਾ ਸ਼ਲੋਕ ਹੈ ਇੱਕ। ਸਤਿਗੁਰੂ ਕਹਿਣ ਲੱਗੇ, ਮੈਂ ਪਰਮਾਤਮਾ ਦੀ ਬੰਦਗੀ ਕੀਤੀ, ਉਹਦਾ ਨਾਮ ਜਪਿਆ ਤੇ ਇੰਨੀ ਕੁ ਮਾਲਕ ਦੀ ਕਿਰਪਾ ਹੋਈ ਕਿ ਮਾਲਕ ਦੇ ਦਰ ਦੇ ਉੱਤੋਂ ਮੈਨੂੰ ਪ੍ਰੇਮ ਦਾ ਕੱਪੜਾ ਮਿਲਿਆ ਜਿਹਦੇ ਨਾਲ ਸਾਰੇ ਮੇਰੇ ਪਾਪ ਢੱਕੇ ਗਏ। ਤੇ ਕਹਿਣ ਲੱਗੇ, ਪਾਤਸ਼ਾਹ ਤੂੰ ਇੰਨੀ ਮੇਰੇ ਤੇ ਕਿਰਪਾ ਕੀਤੀ, ਪਾਪਾਂ ਨੂੰ ਵੀ ਢੱਕ ਦਿੱਤਾ, ਪਰ ਮੈਂ ਅਜੇ ਵੀ ਤੇਰੀ ਕਦਰ, ਅਜੇ ਵੀ ਤੇਰੀ ਸਾਰ ਨਹੀਂ ਲਈ। ਉਹ ਸਤਿਗੁਰਾਂ ਦਾ ਬਚਨ ਪੜ੍ਹਦੇ ਜੇ ਜੀ, ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੂਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ। ਮੈਂ ਇਹਦੇ ਥੋੜ੍ਹੇ ਜਿਹੇ ਅਰਥ ਕਰ ਦੇਣਾ। ਪ੍ਰੇਮ ਦਾ ਅਰਥ ਹੈ ਪਿਆਰ, ਪਟੋਲੇ ਦਾ ਅਰਥ ਅਸਲ 'ਚ ਹੁੰਦਾ ਹੈ ਜੀ ਪੱਟ ਦਾ ਕੱਪੜਾ, ਪੱਟ ਕਹਿੰਦੇ ਨੇ ਰੇਸ਼ਮ ਨੂੰ, ਉਹ ਮੁਲਾਇਮ ਬੜਾ ਹੁੰਦਾ ਹੈ। ਕਹਿਣਗੇ ਪ੍ਰੇਮ ਪਟੋਲਾ, ਪ੍ਰੇਮ ਰੂਪੀ ਰੇਸ਼ਮ ਰੂਪੀ ਕੱਪੜਾ ਜਿਹੜਾ ਤੂੰ ਮੈਨੂੰ ਦਿੱਤਾ, ਤੈਂ ਸ਼ਹਿ, ਸ਼ਹਿ ਦਾ ਅਰਥ ਹੈ ਪਤੀ, ਤੈਂ ਸ਼ਹਿ ਦਿੱਤਾ ਕਾਹਦੇ ਲਈ? ਢੱਕਣ ਕੂਪਤ ਮੇਰੀ, ਮੇਰੀ ਇੱਜ਼ਤ ਢੱਕਣ ਵਾਸਤੇ ਤੂੰ ਪ੍ਰੇਮ ਦਾ ਕੱਪੜਾ ਦਿੱਤਾ। ਦਾਨਾ, ਇਹਦਾ ਅਰਥ ਹੈ ਸਿਆਣਾ। ਬੀਨਾ, ਬੀਨੇ ਦਾ ਅਰਥ ਹੁੰਦਾ ਦਿਲ ਦੀ ਜਾਣਨ ਵਾਲਾ, ਤੂੰ ਬੜਾ ਸਿਆਣਾ ਏ, ਤੂੰ ਦਿਲ ਦੀਆਂ ਜਾਣਨ ਵਾਲਾ ਏ। ਕੌਣ? ਸਾਈਂ ਮੈਂਡਾ, ਤੂੰ ਮੇਰਾ ਸਾਈਂ ਹੈ, ਮੇਰਾ ਖਸਮ ਹੈ। ਪਰ ਨਾਨਕ ਸਾਰ ਨਾ ਜਾਣਾ ਤੇਰੀ। ਇੱਥੇ ਸਾਰ ਦਾ ਅਰਥ ਹੈ ਕਦਰ। ਕਹਿਣ ਲੱਗੇ ਮੈਂ ਫਿਰ ਵੀ ਤੇਰੀ ਉਹ ਕਦਰ ਕੋਈ ਨਹੀਂ ਪਾਈ, ਤੂੰ ਮੇਰੀ ਪੱਤ ਢੱਕਦਾ ਪਿਆ ਏ। ਮੈਂ ਇੱਕ ਬੇਨਤੀ ਕਹਿ ਕੇ ਅੱਜ ਦੀ ਇਹਦੇ ਵਿਚਾਰ ਦੇ ਨਾਲ ਜੁੜਾਂ। ਦੇਖੋ, ਗੁਨਾਹ ਹਰ ਇੱਕ ਮਨੁੱਖ ਕਰਦਾ ਹੈ, ਪਰ ਜਿਹਦਾ ਨਸ਼ਰ ਹੋ ਜਾਂਦਾ ਤੇ ਉਹਨੂੰ ਤੇ ਅਸੀਂ ਭੰਡਣਾ ਸ਼ੁਰੂ ਕਰ ਦਿੰਦੇ ਹਾਂ। ਜਿਹਦੇ ਗੁਨਾਹ ਅਜੇ ਲੁਕੇ ਹੋਏ ਨੇ ਉਹ ਘੱਟੋ ਘੱਟ ਰੱਬ ਦਾ ਸ਼ੁਕਰ ਕਰੋ ਕਿ ਪਾਤਸ਼ਾਹ ਤੇਰਾ ਸ਼ੁਕਰਾਨਾ ਹੈ, ਤੂੰ ਮੇਰੀ ਪੱਤ ਬਣਾ ਕੇ ਰੱਖੀ ਹੋਈ ਹੈ। ਨਹੀਂ ਤੇ ਸਮਾਜ ਨਹੀਂ ਜੇ ਜੀਣ ਦਿੰਦਾ। ਮੈਂ ਇੱਕ ਦੋ ਉਦਾਹਰਨਾਂ ਦੇ ਦਿੰਦਾ। ਕੋਈ ਮਨੁੱਖ ਸੜਕ ਤੇ ਤੁਰਿਆ ਜਾਂਦਾ ਜਾਂ ਕਿਸੇ ਮੋਟਰਸਾਈਕਲ 'ਤੇ ਕਿਸੇ ਤਰੀਕੇ ਨਾਲ ਟਰੈਵਲ ਕਰਦਾ ਡਿੱਗ ਪਵੇ ਨਾ ਸੜਕ ਤੇ, ਸਮਾਜ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਕਈਆਂ ਦੇ ਰਹਿਮ ਹੈਗਾ, ਉਹ ਚੁੱਕ ਕੇ ਤੇ ਬੰਦੇ ਨੂੰ ਹਸਪਤਾਲ ਪਹੁੰਚਾ ਦਿੰਦੇ ਨੇ ਵੀ ਇਹ ਸੜਕ ਤੇ ਡਿੱਗ ਪਿਆ, ਸੱਟ ਪੇਟ ਲੱਗੀ, ਇਹਨੂੰ ਸਾਂਭ ਲਓ। ਪਰ ਜਿਹੜਾ ਜੀਵਨ 'ਚ ਡਿੱਗ ਜਾਂਦਾ ਅਸੀਂ ਉਹਨੂੰ ਨਹੀਂ ਚੁੱਕਣ ਦਾ ਯਤਨ ਕਰਦੇ।
ਤੇ ਮੈਂ ਅਕਸਰ ਇਹੋ ਜਿਹੇ ਮੌਕੇ ਤੇ ਇਹ ਬੇਨਤੀ ਕਰਦਾ ਹੁੰਦਾ, ਜਿਹਨੂੰ ਪਰਮਾਤਮਾ ਬਖਸ਼ ਦਿੰਦਾ, ਕਿ ਅਸੀਂ ਰੱਬ ਤੋਂ ਵੱਡੇ ਹੋ ਗਏ, ਅਸੀਂ ਫਿਰ ਉਹਨੂੰ ਭੰਡੀ ਜਾਂਦੇ ਹਾਂ। ਗਲਤੀ ਹੋਣਾ ਇੱਕ ਸੁਭਾਵਿਕ ਗੱਲ ਹੈ, ਮਨੁੱਖ ਗਲਤੀਆਂ ਦਾ ਪੁਤਲਾ ਹੈ। ਮਸਕੀਨ ਜੀ ਬੜੀ ਸੋਹਣੀ ਗੱਲ ਕਹਿੰਦੇ ਹੁੰਦੇ ਨੇ, ਕਹਿਣ ਲੱਗੇ ਅਸਲ 'ਚ ਜਿਹੜਾ ਫੜਿਆ ਜਾਂਦਾ ਉਹ ਚੋਰ ਹੈ, ਬਾਕੀ ਸਾਧ ਹੈ, ਬਸ ਮਸਲਾ ਇੰਨਾ ਕੁ ਹੈ। ਮੈਨੂੰ ਇੱਕ ਇੱਥੇ ਗੱਲ ਚੇਤੇ ਆ ਗਈ, ਮੈਂ ਸੁਣਾਈ ਵੀ ਸੀ ਕਾਫੀ ਸਮਾਂ ਪਹਿਲੇ, ਵੀ ਦੋ ਸਿਆਣੇ ਬੰਦੇ, ਇੱਕ ਕਹਿੰਦਾ ਵੀ ਦੁਨੀਆ ਦੇ ਵਿੱਚ 95% ਚੋਰ ਨੇ। ਕਹਿੰਦਾ ਵੀ ਚਲੋ, ਦੂਜਾ ਬੋਲਿਆ, ਕਹਿੰਦਾ ਘੱਟੋ ਘੱਟ ਇਹਨਾਂ ਤਾਂ ਹੈ ਵੀ 5% ਜਿਹੜੇ 5% ਤੇ ਚੰਗੇ ਹੈਗੇ ਨੇ। ਕਹਿੰਦਾ ਨਹੀਂ, 5% ਉਹ ਨੇ ਜਿਨ੍ਹਾਂ ਦਾ ਦਾਅ ਨਹੀਂ ਲੱਗਦਾ। ਸਾਡਾ ਹਾਲ ਵੀ ਇੱਦਾਂ ਦਾ, ਜੇ ਸਾਨੂੰ ਵੀ ਮੌਕਾ ਮਿਲੇ ਨਾ, ਬਖਸ਼ ਲਿਆ ਜੇ, ਅਸੀਂ ਵੀ ਘੱਟ ਨਾ ਕਰੀਏ। ਜਿਹੜੇ ਮੇਰੇ ਵਰਗੇ ਮਾਣ ਕਰਦੇ ਨਾ ਵੀ ਸਾਡਾ ਜੀਵਨ ਬੜਾ ਉੱਚਾ ਸੁੱਚਾ, ਸਿਰਫ ਦਾਅ ਨਹੀਂ ਲੱਗਦਾ, ਗੱਲ ਸਿਰਫ ਇੰਨੀ ਕੁ ਹੈ। ਮੌਕਾ ਅੱਜ ਦੇ ਸਮੇਂ 'ਚ ਕੋਈ ਨਹੀਂ ਛੱਡਦਾ, ਭਾਵੇਂ ਕਰਪਸ਼ਨ ਦਾ ਹੋਵੇ, ਭਾਵੇਂ ਕਰੈਕਟਰ ਦਾ, ਕਿਸੇ ਵੀ ਚੀਜ਼ ਦਾ ਹੋਵੇ। ਇਸ ਕਰਕੇ ਜਿਹੜੀ ਮੈਂ ਬੇਨਤੀ ਕਰ ਰਿਹਾ, ਜੇ ਪਰਮਾਤਮਾ ਨੇ ਪੱਤ ਢੱਕੀ ਹੈ ਨਾ, ਉਹਦਾ ਜ਼ਰੂਰ ਸ਼ੁਕਰ ਕਰਿਆ ਕਰੋ ਕਿ ਰੱਬਾ ਮੇਰੇ ਵਿੱਚ ਇੰਨੇ ਔਗਣ ਨੇ, ਤੂੰ ਫਿਰ ਵੀ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜੀਵਨ ਦੀ ਦਾਤ ਦਿੱਤੀ ਹੈ, ਤੇਰਾ ਸ਼ੁਕਰਾਨਾ ਹੈ। ਨਹੀਂ ਤੇ ਮਨੁੱਖ ਜੀ ਨਹੀਂ ਜੀ ਸਕਦਾ। ਜਦੋਂ ਪਾਪ ਨਸ਼ਰ ਹੁੰਦੇ ਨੇ, ਆਹ ਸਿਆਸਤ ਦੇ ਇਹਨਾਂ ਚੀਜ਼ਾਂ 'ਤੇ ਬੜੀ ਗੰਦੀ ਹੈ। ਮੈਂ ਅਕਸਰ ਕਹਿੰਦਾ ਨਾ ਵੀ ਸਿਆਸਤ ਬੜੀ ਭੈੜੀ ਚੀਜ਼ ਹੈ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ, ਇੱਕ ਦੋ ਸਿਆਸੀ ਲੀਡਰਾਂ ਦੀਆਂ ਵੀ ਕੁਝ ਵੀਡੀਓ ਵਾਇਰਲ ਹੋਈਆਂ, ਇੱਥੋਂ ਤੱਕ ਜਿਹੜਾ ਸੀ ਉਹ ਹੀਣਤਾ ਦਾ ਸਾਹਮਣਾ ਕਰਨਾ ਪੈ ਗਿਆ, ਪਰਿਵਾਰ ਦੇ ਕਈ ਮੈਂਬਰ ਜਿਹੜੇ ਸੁਸਾਈਡ ਕਰ ਜਾਂਦੇ ਨੇ। ਮੇਰਾ ਇਸ਼ਾਰਾ ਸਮਝ ਗਏ ਹੋਵੋਗੇ ਤੁਸੀਂ। ਸੋ ਜੇ ਰੱਬ ਨੇ ਪੱਤ ਢੱਕੀ ਹੈ ਨਾ, ਜੇ ਅਸੀਂ ਸਮਾਜ ਦੇ ਵਿੱਚ ਵਿਚਰ ਰਹੇ ਹਾਂ, ਤੇ ਉਹਦਾ ਘੱਟੋ ਘੱਟ ਆਪਣੇ ਮੈਨੂੰ ਪਤਾ ਨਾ ਮੈਂ ਕੀ ਹਾਂ। ਚਲੋ ਤੁਸੀਂ ਸੰਗਤ ਦੇ ਵਿੱਚ ਆਪਾਂ ਸਾਰੇ ਬੈਠੇ ਹਾਂ ਸੰਗਤ ਰੂਪ ਦੇ ਵਿੱਚ, ਮੈਂ ਕਿਸੇ ਨੂੰ ਪਰਸਨਲ ਨਹੀਂ ਕੁਛ ਵੀ ਜਾਣਦਾ, ਮਾੜਾ ਮੋਟਾ ਮੈਨੂੰ ਪਤਾ ਹੈ ਤੁਹਾਡੇ ਬਾਰੇ, ਤੁਹਾਨੂੰ ਮਾੜਾ ਮੋਟਾ ਮੇਰੇ ਬਾਰੇ ਪਤਾ ਹੈ, ਪਰ ਮੇਰਾ ਅੰਦਰ ਕਿੱਥੇ ਕੁ ਖਲੋਤਾ ਹੋਇਆ ਸਿਰਫ ਮੈਨੂੰ ਪਤਾ ਹੈ ਤੇ ਪਰਮਾਤਮਾ ਨੂੰ ਪਤਾ ਹੈ। ਤੇ ਮੈਂ ਖੁਦ ਇਹ ਗੱਲ ਅਰਦਾਸ ਕਰਾਂ ਕਿ ਪਾਤਸ਼ਾਹ ਜੇ ਤੂੰ ਮੈਨੂੰ ਸਿਰ ਚੁੱਕ ਕੇ ਤੁਰਨ ਜੋਗਾ ਬਣਾਇਆ ਤੇ ਤੇਰਾ ਸ਼ੁਕਰ ਹੈ। ਤੇ ਹੰਕਾਰ ਕਦੀ ਨਾ ਕਰਿਓ। ਬਾਣੀ ਦਾ ਬਚਨ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਇੱਕ ਵਾਰੀ ਇੱਕ ਫਕੀਰ ਨੂੰ ਨਾ ਇੱਕ ਨਗਰ ਦੇ ਵਿੱਚ ਇੱਕ ਵੇਸਵਾ ਰਹਿੰਦੀ ਸੀ। ਉਹਨੇ ਰੋਜ਼ ਫਕੀਰ ਨੂੰ ਜਾਣਾ ਤੇ ਰੋਜ਼ ਟੌਂਟ ਜਿਹਾ ਮਾਰ ਜਾਣਾ। ਉਹਨੇ ਲੰਘਦੀ ਹੋਈ ਉਹਨੇ ਕਹਿਣਾ ਵੀ ਫਕੀਰਾ ਤੇਰੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ, ਘੱਟੋ ਘੱਟ ਜਿੱਥੇ ਬਹਿੰਦਾ ਪੂਛ ਮਾਰ ਕੇ ਤੇ ਬਹਿੰਦਾ ਏ। ਫਕੀਰ ਨੇ ਚੁੱਪ ਕੀਤੇ ਰਹਿਣਾ। ਉਹ ਬੀਬੀ ਨੇ ਰੋਜ਼ ਲੰਘਣਾ, ਉਹਨੇ ਰੋਜ਼ ਇਹ ਗੱਲ ਸੁਣਾ ਦੇਣੀ, ਜਲੀਲ ਕਰਨਾ, ਪਰ ਸਾਈਂ ਫਕੀਰ ਸੀ, ਉਹ ਚੁੱਪ ਕਰਕੇ ਸੁਣੀ ਜਾਂਦਾ ਸੀ। ਇੱਕ ਦਿਨ ਹੋਇਆ ਉਹਨੇ ਬੀਬੀ ਨੂੰ ਰੋਕ ਲਿਆ, ਕਹਿਣ ਲੱਗਾ ਬੀਬਾ ਇੱਥੇ ਰੁਕ ਜਾ। ਕਹਿਣ ਲੱਗਾ ਆਹ ਗੱਲ ਦਾ ਜਵਾਬ ਲੈ ਕੇ ਜਾਵੀਂ, ਤੇਰੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਕਈ ਗੁਣਾ ਚੰਗੀ ਹੈ।
ਉਹ ਕਹਿੰਦੀ ਵੀ ਇਹਦੇ 'ਚ ਕਿਹੜੀ ਕੋਈ ਖਾਸ ਗੱਲ ਹੈ, ਇਹ ਤੇ ਮੈਨੂੰ ਵੀ ਪਤਾ, ਜਿਹੜੀ ਗੱਲ ਮੈਨੂੰ ਤੂੰ ਅੱਜ ਕਹਿ ਰਿਹਾ ਮੈਂ ਤੈਨੂੰ ਸਾਲਾਂ ਦੀ ਕਹਿ ਰਹੀ, ਤੂੰ ਉਦੋਂ ਜਵਾਬ ਦੇ ਦਿੰਦਾ। ਤੇ ਫਕੀਰ ਦਾ ਜਵਾਬ ਬੜਾ ਪਿਆਰਾ ਸੀ, ਕਹਿਣ ਲੱਗਾ ਨਹੀਂ, ਕੁੱਤਾ ਤੇ ਫਿਰ ਵੀ ਉਸ ਜਗ੍ਹਾ ਤੇ ਪੂਛ ਮਾਰਦਾ ਜਿੱਥੇ ਥਾਂ ਸਾਫ਼ ਕਰਨਾ, ਬੰਦੇ ਦਾ ਕੀ ਪਤਾ ਕਿੱਥੇ ਜਾ ਕੇ ਡਿੱਗ ਪੈਣਾ ਏ। ਮੈਂ ਇੰਨਾ ਸਮਾਂ ਤਾਂ ਤੈਨੂੰ ਜਵਾਬ ਨਹੀਂ ਦਿੱਤਾ, ਜੀਵਨ ਮੇਰਾ ਸਾਫ਼ ਸੀ, ਪਰ ਕਿਹੜੇ ਵੇਲੇ ਡਿੱਗ ਪੈਣਾ ਏ, ਭੈੜੇ ਮਨ ਦਾ ਕੋਈ ਨਹੀਂ ਸੀ ਪਤਾ। ਅੱਜ ਮੈਂ ਸਰੀਰਕ ਚੋਲੇ ਨੂੰ ਤਿਆਗ ਚੱਲਿਆ, ਮੈਨੂੰ ਪਤਾ ਮੈਂ ਕੋਈ ਦਾਗ ਨਹੀਂ ਲੱਗਣ ਦਿੱਤਾ, ਤਾਂ ਤੈਨੂੰ ਜਵਾਬ ਦਿੱਤਾ। ਜਿਹਦਾ ਕਰੈਕਟਰ ਸਾਫ਼ ਹੈ, ਜਿਹੜਾ ਜੀਵਨ ਬਚਿਆ ਹੋਇਆ ਹੈ, ਘੱਟੋ ਘੱਟ ਹੰਕਾਰ ਨਹੀਂ, ਰੱਬ ਦਾ ਸ਼ੁਕਰ ਕਰਿਆ ਕਰੋ। ਬਾਕੀ ਸਮੇਂ ਦਾ ਕੋਈ ਪਤਾ ਨਹੀਂ ਜੀ, ਤਿਲਕਣਬਾਜ਼ੀ ਹੁੰਦੀ ਹੈ। ਕਈ ਵਾਰੀ ਆਪਾਂ ਮੀਂਹ ਦੇ ਵਿੱਚ ਤੁਰੇ ਜਾਈਏ ਨਾ ਵੱਟ ਦੇ ਉੱਤੇ, ਪਿੰਡਾਂ ਦੇ ਵਿੱਚ ਜਿਹੜੇ ਵੱਟਾਂ ਤੇ ਤੁਰਦੇ ਉਹਨਾਂ ਨੂੰ ਪਤਾ ਹੋਵੇਗਾ, ਬੰਦਾ ਸਾਰੀ ਵੱਟ ਨਿਕਲ ਜਾਂਦਾ ਪੈਰ ਬਚਾਉਂਦਿਆਂ। ਉਹ ਵੱਟ ਤੋਂ ਪਏ ਤੇ ਚੜ੍ਹਨ ਲੱਗੀਦਾ, ਇੱਕਦਮ ਪੈਰ ਤਿਲਕਦਾ, ਉਹ ਸਾਰੇ ਦਾ ਸਾਰਾ ਬੰਦਾ ਡਿੱਗ ਕੇ ਤੇ ਸੱਤਿਆਨਾਸ਼ ਹੋ ਜਾਂਦਾ। ਕਈ ਵਾਰੀ ਨਿੱਕੀ ਜਿਹੀ ਢੇਮ ਤੋਂ ਪੈਰ ਤਿਲਕ ਜਾਂਦਾ ਹੁੰਦਾ ਹੈ। ਜੇ ਰੱਬ ਨੇ ਜੀਵਨ ਦੇ ਵਿੱਚ ਇੱਜ਼ਤ ਬਖਸ਼ਿਸ਼ ਕੀਤੀ ਹੈ, ਤੁਸੀਂ ਸਮਾਜ 'ਚ ਵਿਚਰਦੇ, ਕਿਉਂਕਿ ਇੱਜ਼ਤ ਤੋਂ ਬਿਨਾਂ ਸਮਾਜ ਨਹੀਂ ਜੀਣ ਦਿੰਦਾ। ਇਹ ਗੁਰੂ ਨਾਨਕ ਦਾ ਘਰ ਹੈ ਜੀ, ਜਿਹਨੇ ਗਣਕਾ ਵਰਗੀਆਂ ਨੂੰ, ਜਿਹਨੇ ਅਜਾਮਲ ਵਰਗਿਆਂ ਨੂੰ ਆਪਣੇ ਥਾਂ ਵਿੱਚ ਥਾਂ ਦਿੱਤੀ ਹੈ। ਅਸੀਂ ਤਾਂ ਨਹੀਂ ਸੀ ਥਾਂ ਦੇਣੀ, ਅਸੀਂ ਅੱਜ ਵੀ ਉਹਨਾਂ ਨੂੰ ਭੰਡਦੇ ਹਾਂ। ਅੱਜ ਵੀ ਬਥੇਰੇ ਲੋਕ ਗਣਕਾ ਦੇ ਅਜਾਮਲ ਦੇ ਜੀਵਨ ਵਰਗੇ ਨੇ। ਉਹ ਮਹਾਂਪੁਰਖ ਸਨ ਜਿਨ੍ਹਾਂ ਨੇ ਜੀਵਨ ਸੁਧਾਰ ਦਿੱਤਾ, ਅੱਜ ਵੀ ਅਸੀਂ ਉਹਨਾਂ ਦੇ ਔਗਣ ਹੀ ਦੇਖਦੇ ਹਾਂ। ਮੈਂ ਇਹ ਤਾਂ ਥੋੜ੍ਹੀ ਜਿਹੀ ਬੇਨਤੀ ਕਰ ਰਿਹਾ, ਅਸੀਂ ਸ਼ੁਕਰ ਕਰੀਏ ਮਾਲਕ ਦਾ ਕਿ ਪਾਤਸ਼ਾਹ ਮੈਨੂੰ ਜੀਣ ਵਾਸਤੇ ਤੂੰ ਇੱਜ਼ਤ ਦਿੱਤੀ ਹੈ, ਤੇਰਾ ਸ਼ੁਕਰਾਨਾ ਹੈ। ਫਿਰ ਸ਼ਲੋਕ ਪੜ੍ਹ ਕੇ ਵਿਚਾਰ ਵੱਲ ਆਵਾਂ। ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ। ਅਸੀਂ ਤੇ ਅਰਦਾਸ 'ਚ ਬੇਨਤੀ ਵੀ ਕਰਦੇ ਹਾਂ ਕਿ ਪਾਤਸ਼ਾਹ ਇੱਜ਼ਤ ਪੱਤ ਰੱਖੀ, ਪਰਦੇ ਕੱਜੀ। ਉਹਦਾ ਭਾਵ ਇਹੋ ਹੀ ਹੁੰਦਾ ਕਿ ਪਤਾ ਨਹੀਂ ਬੰਦੇ ਕੋਲ ਕਿੱਥੇ ਗਲਤੀ ਹੋ ਜਾਣੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ। ਜਿਹਨੂੰ ਨਾਮ ਦਾ ਆਸਰਾ ਹੋ ਜਾਂਦਾ ਫਿਰ ਉਹਨੂੰ ਸੱਚੀ ਜਿਹੜੀ ਉਹ ਪੋਸ਼ਾਕ ਮਿਲ ਜਾਂਦੀ ਹੈ, ਭਾਵ ਪਰਮਾਤਮਾ ਵੱਲੋਂ ਉਹ ਪ੍ਰੇਮ ਪਟੋਲਾ ਮਿਲ ਜਾਂਦਾ ਹੈ, ਉਹ ਇੱਜ਼ਤ ਦਾ ਕੱਪੜਾ ਮਿਲ ਜਾਂਦਾ ਜਿਹੜਾ ਇਹਦੀ ਪੱਤ ਨੂੰ ਬਚਾ ਕੇ ਸਮਾਜ ਦੇ ਵਿੱਚ ਰੱਖਦਾ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੱਚੀ ਸੰਗਤ ਸੱਚ ਮਿਲੈ ਸੱਚੈ ਨਾਏ ਪਿਆਰ। ਤੇ ਸੰਗਤ ਦੇ ਬਾਰੇ ਮੈਂ ਕੱਲ੍ਹ ਵੀ ਕਿਹਾ ਸੀ ਕਿ ਜ਼ਰੂਰੀ ਨਹੀਂ ਵੀ ਤੁਸੀਂ ਗੁਰੂ ਕੋਲ ਬੈਠੇ ਜੇ ਤੇ ਇਹੋ ਸੰਗਤ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਹੈ, ਸਤਿਗੁਰੂ ਕਹਿਣਗੇ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ। ਆਹ ਸੰਗਤ ਦੀ ਪਰਿਭਾਸ਼ਾ, ਸੰਗਤ ਕਿਹਨੂੰ ਕਹਿੰਦੇ ਨੇ? ਮੈਂ ਕੱਲ੍ਹ ਹੋਰ ਤਰੀਕੇ ਨਾਲ ਪੇਸ਼ ਕੀਤਾ ਸੀ, ਅੱਜ ਬਾਣੀ ਚੋਂ ਇੱਕ ਹੋਰ ਪੱਖ ਰੱਖ ਦਿੰਦਾ। ਕਹਿੰਦੇ ਜਿੱਥੇ ਨਾਮ ਜਪਿਆ ਜਾਂਦਾ ਹੈ, ਰਸਤੇ ਦੇ ਵਿੱਚ ਤੁਸੀਂ ਤੁਰੇ ਜਾ ਰਹੇ ਜੇ, ਉੱਥੇ ਤੁਰਦਿਆਂ ਤੁਰਦਿਆਂ ਨਾਮ ਜਪ ਰਹੇ ਜੇ। ਕਿਰਤ ਵਿਰਤ ਕਰਦੇ ਜੇ, ਉੱਥੇ ਨਾਮ ਜਪ ਰਹੇ ਜੇ। ਘੁੰਮਦੇ ਫਿਰਦੇ ਸੈਰ ਸਪਾਟਾ ਕਰਦੇ ਤੁਸੀਂ ਨਾਮ ਜਪ ਰਹੇ ਜੇ। ਕਹਿ ਲੱਗੇ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਿਲ ਸੋਇਨ ਚੁਬਾਰੇ। ਅਸਥਲ ਕਹਿੰਦੇ ਨੇ ਟੋਇਆ ਟਿੱਬਿਆਂ ਨੂੰ। ਨਾਮ ਜਪਣ ਵਾਲੇ ਦਾ ਕਿਤੇ ਗਰੀਬ ਦਾ ਘਰ ਟੋਇਆਂ ਟਿੱਬਿਆਂ ਦੇ ਵਿੱਚ ਵੀ ਹੋਵੇ ਨਾ, ਉਹ ਵੀ ਮਾਨੋ ਸੋਨੇ ਦੇ ਚੁਬਾਰਿਆਂ ਦੇ ਬਰਾਬਰ ਹੈ। ਤੇ ਅਗਲਾ ਬਚਨ ਕਹਿਣ ਲੱਗੇ ਜਿੱਥੇ ਨਾਮ ਨਾ ਜਪੀਐ ਮੇਰੇ ਗੋਵਿੰਦਾ ਸੇਈ ਨਗਰ ਉਜਾੜੀ ਜੀਓ। ਕਹਿਣ ਲੱਗੇ ਜਿੱਥੇ ਉਹਦੀ ਬੰਦਗੀ ਨਹੀਂ ਪਰਮਾਤਮਾ ਦੀ ਕੀਤੀ ਜਾਂਦੀ, ਘੁੱਕ ਸ਼ਹਿਰ ਕਿਉਂ ਨਾ ਵੱਸਦੇ ਹੋਣ, ਉਹ ਵੀ ਉਜਾੜ ਬਣ ਜਾਂਦੇ ਨੇ। ਇੱਥੇ ਸ਼ਬਦ ਆਇਆ ਜੀ ਸੱਚੀ ਸੰਗਤ। ਸੱਚੀ ਸੰਗਤ ਦਾ ਅਰਥ ਹੈ ਜਿੱਥੇ ਸੱਚ ਦੀ ਵਿਆਖਿਆ ਕੀਤੀ ਜਾਂਦੀ ਹੈ। ਸਤ ਸੰਗਤ ਕੈਸੀ, ਕੱਲ੍ਹ ਵੀ ਪ੍ਰਮਾਣ ਲਿਆ ਸੀ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਤੇ ਇਸ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਪ੍ਰਵਾਨ ਕਰਿਓ। ਜਿਹੜਾ ਸਾਡਾ ਔਰਾ ਹੁੰਦਾ ਹੈ ਨਾ, ਇਹ ਜ਼ਰੂਰ ਪ੍ਰਭਾਵ ਕਰਦਾ ਹੈ ਤੁਹਾਡੀ ਸੰਗਤ ਕਿੱਦਾਂ ਦੀ ਹੈ। ਕਈ ਵਾਰੀ ਅਸੀਂ ਜਦੋਂ ਕਿਸੇ ਮਨੁੱਖ ਨੂੰ ਮਿਲਦੇ ਹਾਂ ਜਾਂ ਕਿਸੇ ਥਾਂ 'ਤੇ ਜਾ ਕੇ ਬੈਠਦੇ ਹਾਂ, ਉਹਦੀ ਵਾਈਬ੍ਰੇਸ਼ਨ ਜਿਹੜੀ ਉਹ ਬੜੀ ਨੈਗੇਟਿਵ ਹੁੰਦੀ ਹੈ। ਤੇ ਤੁਹਾਡਾ ਚੰਗਾ ਭਲਾ ਬੰਦਾ ਘਰੋਂ ਆਉਂਦਾ, ਕਿਸੇ ਦੇ ਲਾਗੇ ਬੈਠਾ, ਕੋਈ ਗੱਲਬਾਤ ਨਹੀਂ ਕੀਤੀ ਤੇ ਮਨ 'ਚ ਭੈੜੇ ਭੈੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ, ਵੀਕ ਪੁਆਇੰਟ। ਉਹ ਕਿਉਂ? ਕਿਉਂਕਿ ਉਹਦਾ ਜਿਹੜਾ ਔਰਾ ਸੀ ਨਾ, ਉਹ ਇੰਨਾ ਕੁ ਜ਼ਿਆਦਾ ਵੀਕ ਹੈ, ਉਹ ਇੰਨਾ ਕੁ ਜ਼ਿਆਦਾ ਨੈਗੇਟਿਵ ਹੈ, ਉਹਨੇ ਤੁਹਾਨੂੰ ਆਉਂਦੇ ਨੈਗੇਟਿਵ। ਹੁਣ ਇਹਨੂੰ ਪ੍ਰੂਫ ਨਹੀਂ ਅਸੀਂ ਕਰ ਸਕਦੇ, ਪਰ ਅੱਜ ਮਨੋਵਿਗਿਆਨ ਜਿਹੜੀ ਇਹਨੂੰ ਸਪਸ਼ਟ ਕਰਦੀ ਪਈ ਹੈ। ਮੈਂ ਅਕਸਰ ਕਹਿੰਦਾ ਹੁੰਦਾ, ਜਿਹਨੂੰ ਇਹੋ ਜਿਹੀ ਗੱਲ ਨਹੀਂ ਪਚਦੀ ਉਹ ਜਿਹੜੀ ਸਾਈਕੋਲੋਜੀ ਪੜ੍ਹ ਲਿਆ ਕਰੋ, ਉਹ ਤੁਹਾਨੂੰ ਬੈਠਾ ਬੈਠਾ ਲਾਗੇ ਨੈਗੇਟਿਵ ਕਰ ਦੇਵੇਗਾ। ਤੇ ਜਿਹੜਾ ਬੰਦਗੀ ਵਾਲਾ ਹੈ ਨਾ, ਤੁਹਾਡਾ ਕਿਤੇ ਮਨ ਭੜਕਦਾ, ਤੁਸੀਂ ਕਿਤੇ ਦੁਖੀ ਹੋ ਕੇ ਵੀ ਕਿਤੇ ਬੰਦਗੀ ਵਾਲੇ ਦੇ ਲਾਗੇ ਆ ਜਾਓ, ਕਵਾਉਣ ਦੀ ਲੋੜ ਨਹੀਂ, ਉਹਦਾ ਆਭਾ ਮੰਡਲ ਹੀ ਇੰਨਾ ਕੁ ਜ਼ਬਰਦਸਤ ਹੁੰਦਾ ਕਿ ਮਨੁੱਖ ਦਾ ਅੰਦਰ ਟਿਕਣਾ ਸ਼ੁਰੂ ਹੋ ਜਾਂਦਾ। ਇਹ ਨਾਮ ਦੀ ਕਿਰਪਾ ਹੈ ਜੀ। ਤਾਂ ਹੀ ਗੁਰੂ ਘਰ ਦੇ ਵਿੱਚ ਸੰਗਤ ਕਰਨ ਦਾ ਸਤਿਗੁਰਾਂ ਨੇ ਹੁਕਮ ਕੀਤਾ ਹੈ ਸਾਨੂੰ। ਇੱਥੇ ਸੰਗਤ ਅਸੀਂ ਤਾਂ ਕਰਦੇ ਹਾਂ, ਇੱਥੇ ਜਦੋਂ ਕੋਈ ਗੁਰੂ ਕੋਲ ਆਣ ਕੇ ਬੈਠਦਾ ਏ, ਉਹਦੀ ਵਾਈਬ੍ਰੇਸ਼ਨ ਬੜੀ ਚੰਗੀ ਬਣ ਜਾਂਦੀ ਹੈ, ਸੰਗਤ ਦੇ ਵਿੱਚ ਕਿਰਪਾ ਬੜੀ ਵਾਪਰਦੀ ਹੈ। ਖੁਦ ਪਰਮਾਤਮਾ ਦਾ ਵਸੇਬਾ ਹੈ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਵਿੱਚ ਪਰਮਾਤਮਾ ਹੈ। ਇਸ ਕਰਕੇ ਇੱਥੇ ਤੁਸੀਂ ਕਦੀ ਨੋਟ ਕੀਤਾ ਹੋਵੇਗਾ, ਆਪਾਂ ਰੋਜ਼ਾਨਾ ਆਉਂਦੇ ਹਾਂ ਸਾਰੇ ਜਾਣੇ, ਬੰਦਾ ਬੜਾ ਸੈਡ ਬੈਠਾ ਸੀ ਘਰੇ, ਅੱਜ ਗੁਰੂ ਘਰ ਆਇਆ, ਕੁਝ ਪਲਾਂ ਦੇ ਵਿੱਚ ਸਾਰੇ ਦਾ ਸਾਰਾ ਮਨ ਹਲਕਾ ਹੋ ਗਿਆ। ਉਹ ਕਿਹਨੇ ਕਰ ਦਿੱਤਾ ਮਨ ਹਲਕਾ? ਉਹ ਇੱਥੋਂ ਦੀ ਵਾਈਬ੍ਰੇਸ਼ਨ ਨੇ ਕਰ ਦਿੱਤਾ, ਸਾਰੇ ਦਾ ਸਾਰਾ ਕੂੜ ਕਬਾੜ ਚੁੱਕ ਕੇ ਬਾਹਰ ਮਾਰ ਦਿੱਤਾ। ਇਹ ਚੀਜ਼ ਕੰਮ ਕਰਦੀ ਹੈ। ਤੁਹਾਡੇ ਜੇਬਾਂ ਦੇ ਵਿੱਚ ਪਿਆ ਹੋਇਆ ਮੋਬਾਈਲ, ਇਹਦੀ ਤੇ ਹੁੰਦੀ ਹੈ ਨਾ ਰੇਡੀਏਸ਼ਨ ਕਹਿੰਦੇ ਮੇਰੇ ਖਿਆਲ ਹੈ ਨਾ, ਉਹ ਵੀ ਤਾਂ ਪ੍ਰਭਾਵਿਤ ਕਰਦੀ ਹੈ ਨਾ ਸਾਡੇ ਲੈਪਟਾਪ ਦੀ, ਸਾਡੇ TV ਦੀ, LCD, ਜੋ ਵੀ ਇਹਨਾਂ ਦਾ ਵੀ ਇਹ ਸਾਨੂੰ ਔਰਾ ਪ੍ਰਭਾਵਿਤ ਕਰਦਾ ਹੈ।
ਜੇ ਮਨੁੱਖ ਦੀ ਬਣਾਈ ਹੋਈ ਚੀਜ਼ ਦੀਆਂ ਕਿਰਨਾਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ, ਕਿ ਮਨੁੱਖ ਦੇ ਸਰੀਰ ਚੋਂ ਨਹੀਂ ਨਿਕਲਦੀਆਂ? ਸਾਰਾ ਕੁਝ ਨਿਕਲਦਾ ਹੈ। ਹਾਂ, ਉਹਨੂੰ ਵੇਖਣ ਵਾਸਤੇ ਸਾਨੂੰ ਸਾਧਨਾ ਦੀ ਲੋੜ ਹੈ। ਮੇਰਾ ਅੱਜ ਦਾ ਇਹ ਵਿਸ਼ਾ ਨਹੀਂ ਵੈਸੇ, ਪਰ ਸਿਰਫ ਮੈਂ ਬੇਨਤੀ ਕਰ ਰਿਹਾ, ਸੱਚੀ ਸੰਗਤ, ਸੱਚੀ ਸੰਗਤ ਉਹ ਹੈ ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਹੈ। ਤੇ ਸੰਗਤ ਦੇ ਦੂਸਰੇ ਅਰਥ ਇਹ ਨਹੀਂ ਕਰਨੇ ਕਿ ਜਿੱਥੇ 100 ਬੰਦਾ ਬੈਠਾ ਹੋਵੇ ਉਹੀ ਉਹ ਸੰਗਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿੱਥੇ ਦੋ ਜਾਣੇ ਬੈਠੇ ਨੇ ਉਹ ਵੀ ਸੰਗਤ ਹੈ। ਇੱਕ ਸਿੱਖ, ਦੋਏ ਸਾਧ ਸੰਗ, ਪੰਜੀ ਪਰਮੇਸ਼ਰ। ਜੇ ਘਰ ਦੇ ਵਿੱਚ ਤੁਸੀਂ ਦੋ ਜਾਣੇ, ਜੇ ਭੈਣ ਭਰਾ, ਜੇ ਪਤੀ ਪਤਨੀ, ਜੇ ਮਾਂ ਬਾਪ, ਕੋਈ ਵੀ ਦੋ ਪਰਸਨ ਨੇ, ਉਹ ਬਹਿ ਕੇ ਜੇ ਰੱਬ ਦੀ ਗੱਲ ਕਰਦੇ ਨੇ ਤੇ ਉਹ ਵੀ ਇੱਕ ਸੰਗਤ ਹੋ ਜਾਂਦੀ ਹੈ। ਪਰ ਸਾਡਾ ਸੁਭਾਅ ਇਦਾਂ ਦਾ ਬਣਿਆ ਨਹੀਂ ਨਾ, ਜਿੱਥੇ ਚਾਰ ਜਾਣੇ ਇਕੱਠੇ ਹੋ ਜਾਈਏ ਉੱਥੇ ਆਪਾਂ ਟੀਵੀ ਚਾਲੂ ਕਰ ਲੈਂਦੇ ਹਾਂ, ਤੇ ਜੇ ਬੀਬੀਆਂ ਇਕੱਠੀਆਂ ਹੋ ਜਾਣ ਸੁੱਖ ਨਾਲ ਫਿਰ ਚੁਗਲੀਆਂ ਚੱਲ ਪੈਂਦੀਆਂ ਸਾਡੀਆਂ। ਇਹ ਨੇਚਰ ਹੈ ਸਾਡਾ। ਮੈਂ ਕੱਲ੍ਹ ਵੀ ਕਿਹਾ ਸੀ ਅਸੀਂ ਨੇਚਰ ਤੋਂ ਨਹੀਂ ਭੱਜ ਸਕਦੇ, ਪਰ ਜੇ ਜਿੱਥੇ ਤੁਸੀਂ ਬੈਠੇ ਜੇ ਨਾ ਉੱਥੇ ਬਹਿ ਕੇ ਜੇ ਸਿਮਰਨ ਕਰਨਾ ਸ਼ੁਰੂ ਕਰ ਦਿਓ, ਗੁਰੂ ਗੁਰੂ ਜਪਣਾ ਸ਼ੁਰੂ ਕਰ ਦਿਓ ਨਾ, ਉਹ ਸੱਚੀ ਸੰਗਤ ਦੇ ਅੰਦਰ ਟਿਕਣ ਲੱਗ ਪੈਂਦਾ। ਸੱਚੀ ਸੰਗਤ ਸੱਚ ਮਿਲੈ ਸੱਚੈ ਨਾਏ ਪਿਆਰ। ਸੱਚੈ ਨਾਏ ਪਿਆਰ ਦੇ ਅਰਥ ਪਹਿਲਾਂ ਕਰਾਂਗਾ। ਜਦੋਂ ਸੱਚੀ ਸੰਗਤ 'ਚ ਬਹਿ ਕੇ ਰੱਬ ਦੇ ਘਰ ਦੀ ਗੱਲ ਚੱਲੇਗੀ ਤੇ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪੈਂਦਾ। ਮੈਂ ਕੱਲ੍ਹ ਵੀ ਕਿਹਾ ਸੀ ਜਿਹੜੀ ਚੀਜ਼ ਬਾਰ-ਬਾਰ ਰਿਪੀਟ ਹੁੰਦੀ ਹੈ ਵੇਖਣ ਦੇ ਵਿੱਚ, ਸੁਣਨ ਦੇ ਵਿੱਚ, ਉਹਦੇ ਨਾਲ ਪਿਆਰ ਪੈਣਾ ਸੁਭਾਵਿਕ ਹੈ। ਜਦੋਂ ਬਾਰ-ਬਾਰ ਬਾਣੀ ਪੜ੍ਹੀ ਜਾ ਰਹੀ, ਅੰਦਰ ਟਿਕਣਾ ਸ਼ੁਰੂ ਹੋ ਗਿਆ, ਫਿਰ ਬਾਣੀ ਤੇ ਭਰੋਸਾ ਵੱਜਣਾ ਸ਼ੁਰੂ ਹੋ ਜਾਂਦਾ, ਫਿਰ ਉਹਦੇ ਨਾਲ ਪ੍ਰੇਮ ਪੈ ਜਾਂਦਾ ਹੈ। ਸਤਿਗੁਰ ਕਹਿੰਦੇ ਸੱਚਾ ਨਾਏ ਪਿਆਰ, ਪਰਮਾਤਮਾ ਦੇ ਨਾਮ ਦੇ ਵਿੱਚ ਪ੍ਰੇਮ ਪੈ ਜਾਂਦਾ। ਜਦੋਂ ਨਾਮ ਦੇ ਨਾਲ ਪਿਆਰ ਪੈ ਗਿਆ ਫਿਰ ਸੱਚ ਮਿਲੇ। ਮਨੁੱਖ ਪ੍ਰੇਮ ਦੇ ਨਾਲ ਪਰਮਾਤਮਾ ਦੀ ਬੰਦਗੀ ਕਰਦਾ ਤੇ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਤੁਸੀਂ ਰੋਜ਼ ਪੜ੍ਹਦੇ ਜੇ। ਇਸ ਗੱਲ ਨੂੰ ਮੈਂ ਇੱਕ ਸਵਈਏ ਦੇ ਵਿੱਚ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਾਂ। ਕਹਿਣਗੇ ਕਹਾ ਭਇਓ, ਰੋਜ਼ ਸੁਧਾ ਸਵਈਏ ਪੜ੍ਹਦੇ ਨਾ ਆਪਾਂ, ਨੌਵਾਂ ਸਵਈਆ ਹੈ ਦਸਵੇਂ ਪਾਤਸ਼ਾਹ ਦਾ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ। ਹੁਣ ਧਿਆਨ ਲਾ ਕੇ ਬੈਠ ਕੇ ਸੰਗਤ ਨਹੀਂ ਸੀ ਉੱਥੇ ਹੈਗੀ, ਘਰ ਤੋਂ ਬਾਹਰ ਜਾ ਕੇ ਜੰਗਲਾਂ ਦੇ ਵਿੱਚ ਜਾ ਕੇ ਬਗਲ ਸਮਾਧੀ ਲਾ ਕੇ ਬੈਠ ਗਿਆ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ, ਨਾਤ ਫਿਰਿਓ ਲਈਏ ਸਾਤ ਸਮੁੰਦਰਨ ਲੋਕ ਗਇਓ ਪਰ ਲੋਕ ਗਵਾਇਓ, ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਰੀ ਉਮਰ ਕੱਢ ਦਿੱਤੀ, ਪੱਲੇ ਕੁਛ ਨਹੀਂ ਪਿਆ। ਪਰ ਅਖੀਰ ਤੇ ਸਤਿਗੁਰੂ ਕਹਿੰਦੇ ਨੇ ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਦਾ ਜਿਹੜਾ ਘਰ ਦਾ ਰਸਤਾ ਇਹ ਪ੍ਰੇਮ ਦਾ ਹੈ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਨਾ, ਭੋਲੇ ਭਾਏ ਮਿਲੇ ਰਘੁਰਾਇਆ। ਉਹ ਪਰਮਾਤਮਾ ਜਿਹੜਾ ਗੋਬਿੰਦ ਭਾਉ ਭਗਤ ਦਾ ਭੁੱਖੇ ਵਾਲੀ ਗੱਲ, ਉਹ ਪ੍ਰੇਮ ਦੇ ਨਾਲ ਮਿਲਦਾ ਏ। ਇੱਥੇ ਗੁਰੂ ਅਮਰਦਾਸ ਜੀ ਬਖਸ਼ਿਸ਼ ਕਰਦੇ ਨੇ ਸੱਚੀ ਸੰਗਤ, ਸੱਚੀ ਸੰਗਤ ਦੇ ਵਿੱਚ ਰਿਆਂ ਸੱਚੈ ਨਾਏ ਪਿਆਰ। ਜਦੋਂ ਤੂੰ ਸੱਚੇ ਪਰਮਾਤਮਾ ਦੇ ਨਾਮ ਦੇ ਵਿੱਚ ਪਿਆਰ ਪਾ ਲੈਨਾ ਏ, ਤੈਨੂੰ ਨਾਮ ਚੰਗਾ ਲੱਗਦਾ ਏ। ਅੱਗੇ ਸ਼ਬਦ ਹੈ ਸੱਚ ਮਿਲੇ। ਹੁਣ ਇੱਕ ਬੇਨਤੀ ਕਹਿ ਕੇ ਮੈਂ ਵਿਚਾਰ ਵੱਲ ਆਵਾਂ, ਫਿਰ ਇਹ ਨਾਮ ਚੰਗਾ ਲੱਗਦਾ ਕਿਵੇਂ, ਇਹਦੀ ਨਿਸ਼ਾਨੀ ਕੀ ਹੈ?
ਕੋਈ ਚੀਜ਼ ਚੰਗੀ ਲੱਗਦੀ, ਉਹ ਉਹਦੀ ਤੇ ਨਿਸ਼ਾਨੀ ਹੋ ਗਈ ਵੀ ਅਸੀਂ ਉਹਨੂੰ ਬਾਰ-ਬਾਰ ਵੇਖਣਾ। ਕੋਈ ਪਰਸਨ ਚੰਗਾ ਲੱਗਦਾ, ਬਾਰ-ਬਾਰ ਆਪਾਂ ਗੱਲ ਕਰਨੀ ਹੈ। ਪਰਮਾਤਮਾ ਦੇ ਨਾਮ ਦੀ ਕੀ ਨਿਸ਼ਾਨੀ ਹੈ? ਕਹਿਣ ਲੱਗੇ, ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਕਹਿਣ ਲੱਗੇ ਜੇ ਨਾਮ ਦੇ ਨਾਲ ਪ੍ਰੇਮ ਪਾਉਣ ਦਾ ਭਾਵ ਸਰੀਰ ਨੂੰ ਬਾਣੀ ਲੱਗ ਜਾਂਦੀ ਹੈ। ਜਿਵੇਂ ਬੰਦਾ ਬੜਾ ਦੁਗਲਾ ਪਤਲਾ ਹੋਵੇ ਨਾ, ਅਸੀਂ ਕਹਿ ਦਿੰਦੇ ਹਾਂ ਵੀ ਉਹਨੂੰ ਰੋਟੀ ਰਾਟੀ ਖਵਾਇਆ ਕਰੋ, ਰੋਟੀ ਨਹੀਂ ਲੱਗਦੀ। ਤੇ ਕਈ ਵਾਰੀ ਬੰਦੇ ਨੂੰ ਖੁਰਾਕ ਲੱਗਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਡਾਕਟਰ ਦੀ ਦਵਾਈ ਵੀ ਨਹੀਂ ਲੱਗਦੀ, ਕਈ ਕੋਈ ਕਿਸੇ ਦੀ ਦਵਾਈ ਆਪਾਂ ਕਹਿੰਦੇ ਇਹਨੂੰ ਦਵਾਈ ਵਾਰਾ ਖਾ ਗਈ, ਇਹਨੂੰ ਦਵਾਈ ਲੱਗ ਗਈ ਹੈ, ਇਹਨੂੰ ਖੁਰਾਕ ਖਵਾਈ ਸੀ ਉਹ ਲੱਗ ਗਈ ਹੈ। ਖਾਧੀ ਹੋਈ ਖੁਰਾਕ ਲੱਗ ਜਾਵੇ ਤੇ ਸਰੀਰ ਦਾ ਕੁਛ ਬਣ ਜਾਂਦਾ ਹੈ। ਪੜ੍ਹੀ ਹੋਈ ਬਾਣੀ ਮਨ ਨੂੰ ਲੱਗ ਜਾਵੇ ਤੇ ਮਨ ਦਾ ਵੀ ਕੁਛ ਬਣ ਜਾਂਦਾ ਜੀ। ਇਹ ਤਾਂ ਤਨ ਲੱਗ ਹੈ ਬਾਣੀ, ਜਿੱਦਣ ਮਨ ਨੂੰ ਬਾਣੀ ਲੱਗਣ ਲੱਗ ਪਈ। ਅਜੇ ਅਸੀਂ ਧੱਕੇ ਨਾਲ ਕਹਿੰਦੇ ਆ ਕਿ ਮਨਾ ਬਾਣੀ ਪੜ੍ਹ ਲਾ, ਤੇ ਮਨ ਬੜੇ ਬਹਾਨੇ ਬਣਾਉਂਦਾ। ਇਹ ਤੇ ਗੱਲ ਪੱਕੀ ਹੈ ਨਾ। ਤੁਸੀਂ ਅੰਮ੍ਰਿਤ ਵੇਲੇ ਉੱਠੋ ਤੇ ਮਨ ਆਖੇਗਾ ਰਾਤ ਨੂੰ ਤਿਆਰ ਹੈ, ਸਵੇਰੇ 4 ਵਜੇ ਉੱਠ ਕੇ ਨਾ 10 ਮਿੰਟ ਚੌਂਕੜਾ ਮਾਰ ਕੇ ਸਿਮਰਨ ਕਰਨਾ ਹੈ। ਅਲਾਰਮ ਲਾ ਲਿਆ 4 ਵਜੇ, ਮੈਂ ਤੇ ਅੱਜ ਕੰਮ ਜਾਣਾ, ਨੀਂਦ ਬੜੀ ਆਉਣੀ, ਕੱਲ੍ਹ ਤੋਂ ਨਾ ਸ਼ੁਰੂ ਕਰ ਲਈਏ। ਜਿਹੜਾ ਬੰਦਾ ਡਿਲੇ ਕਰੀ ਜਾਵੇਗਾ ਉਹਨੂੰ ਕੋਈ ਨਾ ਕੋਈ ਬਹਾਨਾ ਮਿਲਦਾ ਹੈ। ਤੇ ਜੇ ਉਹ ਕੰਮ ਕੋਈ ਮਾਇਆ ਵਾਲਾ ਪੁੱਠਾ ਹੋਵੇ ਤੇ ਸਤਿਗੁਰਾਂ ਦਾ ਪਾਵਨ ਬਚਨ ਹੈ, ਕਹਿਣ ਲੱਗੇ ਨਾ ਇਹ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੜੇ ਲੋਕ ਅੱਜ ਸਾਡੇ ਬੱਚੇ ਵਿਦੇਸ਼ਾਂ 'ਚ ਰਹਿੰਦੇ ਨੇ, ਨਾਈਟ ਸ਼ਿਫਟਾਂ ਕਰਦੇ ਨੇ, ਉਹਨਾਂ ਨੂੰ ਪੁੱਛੋ ਜਾਗ ਕਿਵੇਂ ਖੁੱਲ੍ਹਦੀ। ਜਦੋਂ ਡਾਲਰ ਦੀ ਤੇ ਜਾਗ ਖੁੱਲ੍ਹ ਜਾਂਦੀ ਹੁੰਦੀ ਹੈ। ਜਿੱਦਣ ਜਪਜੀ ਸਾਹਿਬ ਪੜ੍ਹਨਾ ਨੀਂਦ ਉਦੋਂ ਹੀ ਆਉਂਦੀ ਹੁੰਦੀ ਹੈ। ਨਾਮ ਜਪਣ ਲੱਗਿਆਂ ਹੀ ਨੀਂਦ ਆਉਣੀ ਹੈ। ਜਿੱਦਣ ਤੁਹਾਡਾ ਨਾਮ ਦੇ ਨਾਲ ਪਿਆਰ ਪੈ ਗਿਆ, ਜਿਹੜੀ ਮੈਂ ਬੇਨਤੀ ਕਰਨ ਲੱਗਾ ਸਾਂ, ਅਲਾਰਮ ਦੀ ਲੋੜ ਨਹੀਂ ਪਵੇਗੀ। ਜੇ 4 ਵਜੇ ਦਾ ਅਲਾਰਮ ਲਾਇਆ, ਮੈਂ ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਤੁਹਾਨੂੰ 5 ਮਿੰਟ ਪਹਿਲਾਂ ਜਾਗ ਆ ਜਾਏਗੀ, ਜਦੋਂ ਮਰਜ਼ੀ ਪਰਤਾ ਕੇ ਵੇਖ ਲਿਓ, ਉੱਥੇ ਅਲਾਰਮ ਦੀ ਲੋੜ ਨਹੀਂ। ਫਿਰ ਜਿਵੇਂ ਬੰਦੇ ਨੂੰ ਭੁੱਖ ਲੱਗਦੀ ਹੈ ਨਾ, ਕਈਆਂ ਨੂੰ ਬੜੀ ਖੋਹ ਪੈਂਦੀ ਹੁੰਦੀ ਹੈ, ਇਹ ਬੜਾ ਪੁਰਾਣਾ ਸ਼ਬਦ ਹੈ ਸਾਡਾ ਖੋਹ ਪੈਣਾ। ਜਿਹਨੂੰ ਖੋਹ ਪਵੇ ਉਹ ਫਿਰ ਦੰਦੀਆਂ ਵੱਢਣ ਤੱਕ ਵੀ ਜਾਂਦਾ, ਮੈਨੂੰ ਕੁਝ ਖਾਣ ਨੂੰ ਜੁੜ ਜਾਵੇ, ਜੋ ਰਸੋਈ 'ਚ ਪਿਆ ਬਸ ਖਾਈ ਜਾਂਦਾ ਹੈ। ਜਿਹਨੂੰ ਨਾਮ ਦੀ ਭੁੱਖ ਲੱਗਦੀ ਉਹਨੂੰ ਫਿਰ ਨੀਂਦ ਨਹੀਂ ਪੈਂਦੀ, ਉਹ ਅੰਮ੍ਰਿਤ ਵੇਲੇ ਉੱਠ ਕੇ ਸਮੇਂ ਦੇ ਨਾਲ ਚੌਂਕੜਾ ਮਾਰ ਕੇ ਬੈਠ ਵੀ ਜਾਂਦਾ ਹੈ। ਸਾਚੇ ਨਾਮ ਕੀ ਲਾਗੈ ਭੁੱਖ, ਇਹ ਨਾਮ ਦੀ ਭੁੱਖ ਵੀ ਲੱਗਦੀ ਹੈ। ਇਹ ਨਾਮ ਦੇ ਨਾਲ ਪ੍ਰੇਮ ਪੈਣਾ। ਸੋ ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰਦੇ ਨੇ। ਵਿਚਾਰ ਵੱਲ ਆਵਾਂ, ਸਮਾਂ ਹੋ ਚੱਲਿਆ। ਸਤਿਗੁਰੂ ਕਹਿਣ ਲੱਗੇ ਕਿ ਭਾਈ ਸੱਚੀ ਸੰਗਤ, ਸੱਚੀ ਸੰਗਤ ਦੇ ਵਿੱਚ ਰਿਆਂ ਸੱਚ ਮਿਲਿਆ, ਉਹ ਸੱਚਾ ਪਰਮਾਤਮਾ ਮਿਲ ਜਾਂਦਾ। ਪਰਮਾਤਮਾ ਨੂੰ ਮਿਲਣ ਦਾ ਬੜਾ ਸੌਖਾ ਤਰੀਕਾ ਹੈ ਸਾਨੂੰ।
ਅਸੀਂ ਕੇਵਲ ਤੇ ਕੇਵਲ ਬਹਿ ਕੇ ਬਾਣੀ ਪੜ੍ਹਨੀ ਹੈ। ਸ਼ਾਇਦ ਮੈਂ ਕੱਲ੍ਹ ਕਿਹਾ ਸੀ ਨਾ, ਤੁਸੀਂ ਦੇਖੋ ਦੁਨੀਆ ਰੱਬ ਨੂੰ ਮਿਲਣ ਵਾਸਤੇ ਕਮਲੀ ਹੋਈ ਫਿਰਦੀ ਹੈ। ਕੱਲ੍ਹ ਵੀ ਸ਼ਬਦ ਪੜ੍ਹਿਆ ਸੀ, ਪੜ੍ਹ ਕੇ ਚਲੋ ਸਮਾਂ ਹੋ ਗਿਆ, ਇੱਥੇ ਸਮਾਪਤੀ ਕਰ ਦੇਣਾ ਕਿ ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ ਜੋਗੀ ਜਤੀ ਜੁਗਤ ਮੈਂ ਰਹਤੇ ਕਰ ਕਰ ਭਗਵੇ ਭੇਖ ਭਏ ਤਉ ਕਾਰਨ ਸਾਹਿਬਾ ਰੰਗ ਰਤੇ। ਜਾਂ ਇੱਕ ਸਵਈਆ, ਆਪਾਂ ਪਹਿਲਾ ਸਵਈਆ ਪੜ੍ਹ ਲਈਏ ਜੀ, ਸ਼ਰਾਵਕ ਸੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸੁਰਾਰਦਨ ਸੁੱਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ। ਇਹ ਪਹਿਲੀਆਂ ਦੋ ਪੰਕਤੀਆਂ ਦੀ ਵਿਆਖਿਆ ਕਰੋਗੇ, ਇਹ ਉਹ ਲੋਕ ਨੇ ਜਿਹੜੇ ਧਰਮ ਦੇ ਨਿਯਮਾਂ ਦੇ ਵਿੱਚ ਬੜੇ ਪਰਪੱਕ ਨੇ, ਜਿਹੜੇ ਅੱਖ ਝਮਕਣ ਜਿੰਨਾ ਸਮਾਂ ਵੀ ਗਲਤੀ ਨਹੀਂ ਕਰਦੇ, ਇਹ ਉਹ ਲੋਕ ਨੇ। ਪਰ ਫਿਰ ਵੀ ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋਊ ਨਾ ਦੇਖੀਅਤ ਪ੍ਰਾਣਪਤੀ ਕੇ। ਮਰਿਆਦਾ ਦੀ ਧੂੰਤਨੀ ਤੇ ਵਜਾਈ ਜਾਂਦੇ ਆ, ਪਰ ਪ੍ਰਾਣਾਂ ਤੋਂ ਪਤੀ ਪਰਮਾਤਮਾ ਲਈ ਜਿੰਦ ਵਾਰਨ ਨੂੰ ਕੋਈ ਨਹੀਂ ਹੈਗਾ। ਇਸ ਕਰਕੇ ਉਹਦੇ ਨਾਲ ਪ੍ਰੇਮ ਪੈਣਾ, ਸੰਗਤ ਦੇ ਵਿੱਚ ਬਹਿ ਕੇ ਨਾਮ ਜਪਣਾ, ਇਹਦੀ ਬਹੁਤ ਮਹਾਨਤਾ ਹੈ। ਜਦੋਂ ਸੰਗਤ 'ਚ ਅਸੀਂ ਬੈਠਦੇ ਹਾਂ, ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਕਹਿ ਲੱਗੇ ਸੱਚੀ ਸੰਗਤ ਸੱਚ ਮਿਲੇ, ਉਸ ਫਿਰ ਸੱਚੀ ਸੰਗਤ ਦੇ ਵਿੱਚ ਸੱਚਾ ਪਰਮਾਤਮਾ ਮਿਲ ਜਾਂਦਾ ਏ। ਸੱਚਾ ਨਾਏ ਪਿਆਰ ਤੇ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪੈ ਜਾਂਦਾ ਏ। ਜਦੋਂ ਪਿਆਰ ਪੈ ਗਿਆ ਉਦੋਂ ਫਿਰ ਕਹਿਣ ਦੀ ਲੋੜ ਨਹੀਂ ਕਿ ਭਾਈ ਉੱਠ ਕੇ ਪਰਮਾਤਮਾ ਦਾ ਨਾਮ ਜਪ, ਉਦਣ ਅੰਦਰੋਂ ਆਪ ਨਾਮ ਫੁੱਟੇਗਾ। ਜਿਵੇਂ ਇੱਕ ਉਦਾਹਰਨ ਦੇ ਦੇਵਾਂ, ਆਪਾਂ ਕੋਈ ਬੋਰ ਕਰਦੇ ਆ, ਪਹਿਲਾਂ ਨਲਕੇ ਦਾ ਕੀਤਾ ਜਾਂਦਾ ਸੀ, ਅੱਜ ਕੱਲ੍ਹ ਟਿਊਬਵੈੱਲ ਦੂਜਾ ਕੀਤਾ ਜਾਂਦਾ ਹੈ। ਜਿੱਦਣ ਬੋਰ ਹੋ ਗਿਆ ਨਾ, ਜ਼ਮੀਨ ਪੁੱਟੀ ਗਈ, ਉਦਣ ਪਾਣੀ ਆਪਣੇ ਆਪ ਅੰਦਰੋਂ ਫੁੱਟਣਾ ਸ਼ੁਰੂ ਹੋ ਜਾਣਾ ਹੈ। ਫਿਰ ਅੱਜ ਵੀ ਨਾ ਕਈ ਥਾਵਾਂ 'ਤੇ ਹੁਣ ਤੇ ਚਲੋ ਸਾਨੂੰ ਮੋਟਰਾਂ ਤਾਂ ਲਾਉਣੀਆਂ ਪੈ ਗਈਆਂ, ਪਾਣੀ ਦਾ ਵਹਾਅ ਬੜਾ ਨੀਵਾਂ ਹੈ। ਅੱਜ ਵੀ ਤੁਸੀਂ, ਅੱਜ ਦੇ ਤਰੀਕ ਦੀ ਮੈਂ ਗੱਲ ਕਰ ਰਿਹਾ, ਗੁਰਦਾਸਪੁਰ ਦੇ ਵਿੱਚ ਜਾਓ, ਮੈਂ ਕੁਝ ਸਾਲ ਪਹਿਲਾਂ ਗਿਆ ਸੀ, ਮੈਨੂੰ ਸ਼ਾਇਦ ਏਰੀਆ ਭੁੱਲ ਗਿਆ, ਕਾਹਨੂੰਵਾਨ ਦੇ ਛੰਮ ਦੇ ਲਾਗੇ। ਅੱਜ ਵੀ ਉੱਥੇ ਤੁਸੀਂ ਨੈੱਟ 'ਤੇ ਵੇਖਿਆ ਹੋਵੇਗਾ ਕਿ ਬੋਰ ਕਰਕੇ ਨਾ ਉਹਨਾਂ ਨੇ ਪੈਪ ਵਹਾਏ ਨੇ, ਕੋਈ ਮੋਟਰ ਨਹੀਂ ਲੱਗੀ, ਆਪਣੇ ਆਪ ਪਾਣੀ ਚੱਲਦਾ ਜੀ ਉੱਥੇ। ਮੈਂ ਖੁਦ ਵੇਖ ਕੇ ਆਇਆ, ਨਾ ਕੋਈ ਤਾਰ ਨਾ ਕੋਈ ਮੋਟਰ, ਕੁਛ ਨਹੀਂ, ਸਿਰਫ ਬੋਰ ਕਰਕੇ ਨਾ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਬੋਰ ਕੀਤਾ ਅਤੇ ਉਹ ਪਾਈਪ ਗੱਡੀ ਹੈ ਪੈਪ ਦੇ ਰਾਹੀਂ, 3-4 ਬੰਬੀਆਂ ਵੇਖ ਕੇ ਆਇਆ ਸਾਂ ਮੈਂ। ਉਹ ਪਾਣੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਮੈਂ ਪੁੱਛਿਆ ਇਹ ਕਿਵੇਂ? ਕਹਿੰਦੇ ਇਹ ਕੁਦਰਤੀ ਇੱਥੋਂ ਪਾਣੀ ਨਿਕਲਦਾ, ਪਾਣੀ ਦਾ ਲੈਵਲ ਬੜਾ ਉੱਚਾ ਹੈ ਉੱਥੇ, ਰਾਵੀ ਸੀ ਨਾ ਪਰਲੇ ਪਾਸੇ ਨਾਲ ਤਾਂ। ਸੋ ਜਿੱਦਣ ਲੈਵਲ ਪਾਣੀ ਦਾ ਉੱਚਾ ਹੋਵੇ ਅੰਦਰੋਂ ਆਪ ਨਿਕਲਦਾ, ਜਿੱਦਣ ਨਾਮ ਜਪ ਕੇ ਅੰਦਰ ਨਾਮ ਦੇ ਨਾਲ ਜੁੜ ਗਿਆ, ਫਿਰ ਕਹਿਣ ਦੀ ਲੋੜ ਨਹੀਂ, ਆਪ ਮੁਹਾਰੇ ਫਿਰ ਗੁਰੂ ਗੁਰੂ ਮੂੰਹ ਦੇ ਵਿੱਚੋਂ ਨਿਕਲਦਾ। ਸੱਚੀ ਸੰਗਤ ਸੱਚ ਮਿਲਿਆ ਸੱਚਾ ਨਾਏ ਪਿਆਰ। ਇੱਥੇ ਹੁਣ ਸਮੇਂ ਦੀ ਸਮਾਪਤੀ, ਬਾਕੀ ਦੀ ਵਿਚਾਰ ਕੱਲ੍ਹ ਨੂੰ ਕਰਾਂਗੇ। ਇਹ ਉਹ ਕੱਲ੍ਹ ਵਾਲੀ ਹੀ ਵਿਚਾਰ ਹੋਈ ਹੈ, ਇਹਦੇ ਵਾਸਤੇ ਮੈਂ ਖਿਮਾ ਮੰਗਦਾ, ਉਹਦੇ ਲਈ ਮੁਸ਼ਕਲ ਬਣ ਗਈ ਸੀ, ਜਿਵੇਂ ਮੈਂ ਆਰੰਭ 'ਚ ਬੇਨਤੀ ਕੀਤੀ ਮੋਬਾਇਲ ਦੀ। ਬਾਕੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸੱਚੀ ਕਾਰ ਕਮਾਵਣੀ ਸੱਚ ਪੈਨਣ ਸੱਚ ਨਾਮ ਆਧਾਰ।
ਸਚੀ ਸੰਗਤ ਸਚ ਮਿਲੈ ਸਚੈ ਨਾਇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ।